ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਅਸਥਾਨ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਪ੍ਰਮੁੱਖ ਸੇਵਾਦਾਰ ਬਾਬਾ ਲਾਡੋ ਜੀ ਦੇ ਅਸਥਾਨ ਤੇ ਸੇਵਾਦਾਰ ਸੰਤੋਖ ਸਿੰਘ ਸੰਗਤਾਂ ਦੀ ਸੇਵਾ ਨਿਭਾ ਰਹੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੇ ਹਰ ਸਾਲ ਚੋਲਾ ਸਾਹਿਬ ਜੀ ਦੇ ਮੇਲੇ ਦੀਆਂ ਖੁਸ਼ੀਆਂ ਵਿੱਚ ਮਹੱਲਾ ਅਨਾਜ ਚੰਦ, ਮਕਾਨ ਬਾਬਾ ਪ੍ਰਤਾਪ ਸਿੰਘ ਜੀ ਬੇਦੀ ਸਾਹਿਬ ਜੀ ਦੇ, ਸੋ ਗੁਰੂ ਪਿਆਰੀ ਸਾਧ ਸੰਗਤ ਅਸਥਾਨ ਤੇ ਹਰ ਸਾਲ ਦੀ ਤਰ੍ਹਾਂ ਚੋਲੀ ਸਾਹਿਬ ਦਾ ਮੇਲਾ ਬੜੀ ਧੂਮਧਾਮ ਮਨਾਇਆ ਜਾਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਉਦਾਸੀਨ ਡੇਰਾ ਬਾਬਾ ਸ੍ਰੀ ਚੰਦ ਭਗਵਾਨ ਜੀ ਦੇ ਦਰਬਾਰ ਵਿਖੇ ਪਹੁੰਚ ਕੇ ਸਮੇਂ ਦੀਆਂ ਰੌਣਕਾਂ ਵਧਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੰਗਤਾਂ ਦੇ ਰਹਿਣ ਵਾਸਤੇ ਬਿਸਤਰੇ ਦਾ ਪ੍ਰਬੰਧ, ਛਕਣ ਵਾਸਤੇ ਲੰਗਰ ਦਾ ਪ੍ਰਬੰਧ ਬੜੇ ਪਿਆਰ ਨਾਲ ਕਰਵਾਇਆ ਜਾਂਦਾ ਹੈ। ਸੋ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਮੇਂ ਗੁਰਦੁਆਰਾ ਉਦਾਸੀਨ ਡੇਰਾ ਬਾਬਾ ਭਗਵਾਨ ਚੰਦ ਜੀ ਦੇ ਦਰਬਾਰ ਵਿਖੇ ਪਹੁੰਚ ਕੇ ਸਮੇਂ ਦੀਆਂ ਰੌਣਕਾਂ ਵਧਾਓ, ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਹੋ ਬੰਦਿਆ, ਪਰਤ ਕੇ ਆਉਣਾ ਨਹੀਂ।
ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਓ ਬੰਦਿਆ, ਪਰਤ ਕੇ ਆਉਣਾ ਨਹੀਂ।
ਇੱਕ ਦਿਨ ਬੰਦਿਆ ਹੈ ਉੱਠ ਚੱਲਣਾ, ਪਰਤ ਕੇ ਆਉਣਾ ਨਹੀਂ। ਹੋ ਬੰਦਿਆ।